ਇੱਕ ਫਰਵਰੀ ਦੀ ਦੇਰ ਰਾਤ ਨੂੰ ਚੌਵੀ ਨੰਬਰ ਫਾਟਕ, ਜਿਹੜਾ ਸ਼ਹਿਰ ਦਾ ਇੱਕ ਪ੍ਰੋਮਿਨੈਂਟ ਏਰੀਆ, ਉੱਥੇ ਦੇਰ ਰਾਤ ਇੱਕ ਏਟੀਐਮ ਨੂੰ ਬੜੇ ਟੈਕਨੀਕਲ ਅਤੇ ਸੋਫਿਸਟੀਕੇਟਿਡ ਢੰਗ ਨਾਲ ਗੈਸ ਕਟਰਾਂ ਨਾਲ ਤੇ ਅਤਿਆਧੁਨਿਕ ਜਿਹੜੇ ਏਟੀਐਮ ਕੱਟਣ ਵਾਲੀ ਮਸ਼ੀਨਾਂ ਹੁੰਦੀਆਂ ਨੇ, ਉਹਦੇ ਰਾਹੀਂ ਇੱਕ ਏਟੀਐਮ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਬੜੀ ਹੀ ਮਿਹਨਤ ਨਾਲ ਐਸਪੀ ਸਿਟੀ ਤੇ ਐਸਪੀਡੀ ਤੇ ਐਸਐਚਓ ਸਿਵਲ ਲਾਈਨਸ ਦੀ ਇੰਚਾਰਜ ਮਾਡਲ ਟਾਊਨ ਦੀ ਟੀਮਾਂ ਨੇ ਦੋ ਦਿਨਾਂ 'ਚ ਹੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੇ ਜਿਹੜੇ ਦੋਸ਼ੀ ਸੀਗੇ, ਉਹ ਅਰੈਸਟ ਕਰ ਲਏ ਤੇ ਉਹਨਾਂ ਤੋਂ ਗੈਸ ਕਟਰ ਤੇ ਬਾਕੀ ਟੂਲਸ ਜਿਹੜੇ ਏਟੀਐਮ ਨੂੰ ਬੜੀ ਸਫਾਈ ਨਾਲ ਕੱਟ ਕੇ ਤੇ ਉਹਦੇ ਤੋਂ ਕੈਸ਼ ਚੋਰੀ ਕਰਨ ਲਈ ਵਰਤੇ ਜਾਂਦੇ, ਉਹ ਵੀ ਸਾਰੇ ਰਿਕਵਰ ਹੋ ਗਏ। ਇਹਦੇ 'ਚ ਵੇਖਣ ਵਾਲੀ ਗੱਲ ਇਹ ਆ ਕਿ ਇਹ ਤਿੰਨ ਨੌਜਵਾਨ ਨੇ ਤੇ ਤਿੰਨਾਂ ਦੀ ਬਹੁਤ ਛੋਟੀ ਉਮਰ ਆ, ਵੀਹ ਇੱਕੀ ਸਾਲ ਦੇ ਨੌਜਵਾਨ ਨੇ। ਕੋਈ ਅੱਠਵੀਂ ਪਾਸ ਆ, ਕੋਈ ਦਸਵੀਂ ਪਾਸ ਆ ਤੇ ਇਹ ਬੁਢਲਾਡੇ ਦੇ, ਸੁਨਾਮ ਦੇ, ਮਾਨਸੇ ਏਰੀਏ ਦੇ ਰਹਿਣ ਵਾਲੇ ਆ ਤੇ ਦੂਜੇ ਜ਼ਿਲ੍ਹੇ ਤੋਂ ਇੱਥੇ ਆ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਸੀ। ਜਿਹੜੀ ਮੌਕੇ ਦੀ ਪੀਸੀਆਰ ਟੀਮ ਸੀਗੀ, ਉਹਦੀ ਮੁਸਤੈਦੀ ਨਾਲ ਇੱਕ ਤੇ ਵਾਰਦਾਤ ਨੂੰ ਟਾਲਿਆ ਜਾ ਸਕਿਆ ਤੇ ਡਿਟੈਕਸ਼ਨ ਬੜੀ ਵਧੀਆ ਕਰਦੇ ਹੋਏ ਇਹ ਤਿੰਨੇ ਨੌਜਵਾਨ ਜਿਹੜੇ ਆ ਅਰੈਸਟ ਕਰ ਲਏ ਤੇ ਇਹਨਾਂ ਤੋਂ ਜਿਹੜੇ ਇਕਵਿਪਮੈਂਟ ਤੇ ਟੂਲ ਇਹਨਾਂ ਨੇ ਏਟੀਐਮ ਨੂੰ ਕੱਟਣ ਲਈ ਯੂਜ਼ ਕੀਤੇ ਸੀ, ਉਹ ਵੀ ਬਰਾਮਦ ਹੋ ਗਏ। ਹੁਣ ਤੱਕ ਦੀ ਤਫਤੀਸ਼ 'ਚ ਇਹਨਾਂ ਮੁੰਡਿਆਂ ਦਾ ਕੋਈ ਕ੍ਰਿਮੀਨਲ ਪਿਛੋਕੜ ਨਹੀਂ ਨਜ਼ਰ ਆਇਆ, ਪਰ ਇਹ ਇੱਕ ਤੇ ਅਸੀਂ ਡਿਟੈਕਸ਼ਨ ਤੇ ਕੀਤੀ ਆ, ਪਰ ਇਸ ਦੇ ਨਾਲ ਇਹ ਵੀ ਇਹਦੇ 'ਚ ਵੇਖਿਆ ਕਿ ਇੰਨੀ ਛੋਟੀ ਉਮਰ ਦੇ ਮੁੰਡੇ ਜਿਹੜੇ ਆ, ਜਿਹੜੇ ਇਹੋ ਜਿਹੇ ਇੱਕ ਸੈਂਸਿਟਿਵ ਕ੍ਰਾਈਮ ਨੂੰ ਅੰਜਾਮ ਦੇ ਰਹੇ ਆ। ਤੇ ਕਿਤੇ ਨਾ ਕਿਤੇ ਮੇਰੀ ਪੰਜਾਬ ਦੇ ਸਾਰੇ ਯੂਥ ਨੂੰ ਵੀ ਤੁਹਾਡੇ ਰਾਹੀਂ ਮੇਰੀ ਅਪੀਲ ਆ ਕਿ ਆਪਾਂ ਇਹ ਸੋਚਦੇ ਹਾਂ ਕਿ ਕ੍ਰਾਈਮ ਕਰਕੇ ਆਪਾਂ ਐਸਕੇਪ ਕਰ ਲਾਂਗੇ ਲਾਅ ਨੂੰ, ਪਰ ਲਾਅ ਐਨਫੋਰਸਮੈਂਟ ਏਜੰਸੀਆਂ, ਪਟਿਆਲਾ ਪੁਲਿਸ ਬੜੀ ਮੁਸਤੈਦੀ ਨਾਲ ਹਰੇਕ ਕ੍ਰਾਈਮ ਟਰੇਸ ਕਰਦੀ ਆਈ ਹੈ ਤੇ ਜਿਹੜੀ ਵੀ ਯੂਥ ਦੇ ਅੰਦਰ ਦੀ ਐਨਰਜੀ ਹੈਗੀ ਆ, ਉਹਨੂੰ ਸਪੋਰਟਸ 'ਚ, ਐਜੂਕੇਸ਼ਨ 'ਚ, ਕੰਪੀਟੀਟਿਵ ਐਗਜ਼ਾਮਾਂ 'ਚ ਉਹਨੂੰ ਚੈਨਲਾਈਜ਼ ਕੀਤਾ ਜਾਵੇ ਤੇ ਕਿਸੇ ਵੀ ਵੈਬ ਸੀਰੀਜ਼ ਨੂੰ ਜਾਂ ਕਿਸੇ ਵੀ ਫਿਲਮ ਨੂੰ ਵੇਖ ਕੇ ਕੋਈ ਆਪਣਾ ਕ੍ਰਾਈਮ ਵੱਲ ਜਿਹੜਾ ਰੁਝਾਨ ਆ, ਉਹ ਯੂਥ ਨੂੰ ਘਟਾਉਣਾ ਚਾਹੀਦਾ। Thank you.